ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇਹ ਬਲੌਗ ਮੈਂ ਸ਼ੁਰੂ ਕਰ ਰਹੀ ਹਾਂ ਸ਼ਾਮ ਦੇ ਟਾਈਮ ਤੋਂ। ਸ਼ਾਮ ਤੋਂ ਵੀ ਨਹੀਂ ਕਹਿ ਸਕਦੀ, ਮੈਂ ਰਾਤ ਤੋਂ ਹੀ ਕਹਿ ਰਹੀ ਹਾਂ, ਕਰ ਰਹੀ ਹਾਂ ਬਲੌਗ ਸ਼ੁਰੂ। ਤੇ ਇਹਨਾਂ ਦੇ ਪਾਪਾ ਆਏ ਨਹੀਂ ਸੀਗੇ ਤੇ ਬੱਚੇ ਆਪਣੇ ਸੌ ਗਏ ਸੀਗੇ। ਇੱਕ ਬੇਟੀ ਸੀਗੀ ਮੇਰੇ ਕੋਲ ਬੈਠੀ ਸੀ ਤੇ ਇੱਥੇ ਮੈਂ ਫ੍ਰੀ ਵਾਂਗੂ ਬੈਠੀ ਸੀ ਤੇ ਮੈਂ ਕਿਹਾ ਚਲੋ ਸਵੇਰ ਦੀ ਸਬਜ਼ੀ ਦੀ ਤਿਆਰੀ ਕਰ ਲੈਂਦੇ, ਕਿਉਂਕਿ ਸਵੇਰੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਨਾ, ਤਾਜ਼ੀ ਸਬਜ਼ੀ ਬਣਾਉਂਦੇ ਆ। ਬਾਕੀ ਗਰਮੀ ਆ ਤੇ ਸਬਜ਼ੀ ਖਰਾਬ ਹੋ ਜਾਂਦੀ ਹੈਗੀ ਹੈ ਨਾ, ਤਾਂ ਕਰਕੇ ਆਪਾਂ ਨੂੰ ਤਾਜ਼ੀ ਬਣਾਉਣੀ ਪੈਂਦੀ ਹੈਗੀ। ਤੇ ਟਿਫਨ ਵਗੈਰਾ 'ਚ ਲੈ ਕੇ ਜਾਂਦੇ ਬੱਚੇ ਵੀ ਤੇ ਇਹਨਾਂ ਦੇ ਪਾਪਾ ਵੀ ਟਿਫਨ ਲੈ ਕੇ ਜਾਂਦੇ ਆ ਸ਼ੋਪ 'ਤੇ। ਬਸ ਮੈਂ ਉਹੀ ਸਬਜ਼ੀ ਦੀ ਤਿਆਰੀ ਕਰਨ ਲੱਗੀ ਸੀ। ਇੱਥੇ ਬਣਾ ਰਹੀ ਸੀ ਮੈਂ, ਸ਼ਿਮਲਾ ਮਿਰਚ ਕੱਟ ਰਹੀ ਸੀ ਤੇ ਮੈਂ ਕਿਹਾ ਚਲੋ ਆਲੂ ਤਾਂ ਆਪਾਂ ਸੁਬਾਹ ਕੱਟ ਲਾਂਗੇ, ਕਿਉਂਕਿ ਉਹ ਪਏ ਪਏ ਕਾਲੇ ਜਿਹੇ ਹੋ ਜਾਂਦੇ। ਜੇ ਪਾਣੀ 'ਚ ਰੱਖਦੇ ਆ ਫਿਰ ਵੀ ਨਹੀਂ ਆਏ ਹੁੰਦਾ ਨਾ, ਵੀ ਗਰਮੀ ਦਾ ਕਰਕੇ ਖਟਾਸ ਜਿਹੀ ਫੜ ਜਾਂਦੇ ਆ ਕਈ ਵਾਰੀ। ਤੇ ਇੱਥੇ ਮੈਂ ਪਿਆਜ਼ ਵਗੈਰਾ ਕੱਟ ਕਰਕੇ ਰੱਖ ਲੂੰ ਤੇ ਨਾਲ ਹੀ ਕੱਟ ਲੂੰਗੀ ਸ਼ਿਮਲਾ ਮਿਰਚਾਂ। ਤੇ ਸਵੇਰ ਦੀ ਜਿਹੜੇ ਆਪਣਾ ਕੰਮ ਆ ਨਾ, ਥੋੜ੍ਹਾ ਜਿਹਾ ਸੌਖਾ ਹੋ ਜੂਗਾ ਆਪਾਂ ਨੂੰ, ਸਵੇਰੇ ਉੱਠ ਕੇ ਜਲਦੀ ਜਲਦੀ ਨਹੀਂ ਉਹ ਕਰਨਾ ਪਊਗਾ। ਤੇ ਇੱਥੇ ਮੈਂ ਲਿਆਂਦੇ ਹੋਏ ਇਹ ਬਾਕਸ ਲਿਆ ਰੱਖੇ ਨੇ ਮੈਂ ਇਹ, ਜਦੋਂ ਵੀ ਰਾਤ ਨੂੰ ਸਬਜ਼ੀ ਵਗੈਰਾ ਇੱਦਾਂ ਕੱਟ ਕੇ ਰੱਖਣੀ ਹੁੰਦੀ ਹੈ ਤਾਂ ਮੈਂ ਇਹਨਾਂ ਦੇ ਵਿੱਚ ਰੱਖ ਦਿੰਦੀ। ਤਕਰੀਬਨ ਮੇਰੇ ਕੋਲ ਇਹ ਸ਼ਾਇਦ ਤਿੰਨ ਤੋਂ ਚਾਰ ਨੇਗੇ ਮੇਰੇ ਕੋਲ ਇਹ ਬਾਕਸ ਨੇ ਜਿਹੜੇ। ਤੇ ਇਹ ਆਲੇ ਦੁਆਲੇ ਜਾਲੀਦਾਰ ਨੇਗੇ ਹੈ ਨਾ, ਵੀ ਸਬਜ਼ੀ ਵਿੱਚ ਰੱਖ ਕੇ ਆਲੇ ਦੁਆਲੇ ਹਵਾ ਪੈਂਦੀ ਰਹਿੰਦੀ, ਆਪਾਂ ਫਰਿੱਜ ਵਗੈਰਾ ਦੇ ਵਿੱਚ ਇਹਨਾਂ ਨੂੰ ਆਰਾਮ ਨਾਲ ਰੱਖ ਸਕਦੇ ਹੈਗੇ। ਆਹ ਦੇਖੋ, ਇੱਦਾਂ ਹੀ ਜਾਲੀਦਾਰ ਬਣੇ ਹੋਏ ਨੇ। ਮੈਂ ਇਹਨਾਂ ਦੇ ਵਿੱਚ ਸਬਜ਼ੀ ਵਗੈਰਾ ਰਾਤ ਨੂੰ ਜਦੋਂ ਵੀ ਕੱਟਦੀ ਹਾਂ, ਮੈਂ ਇਹਨਾਂ ਦੇ ਵਿੱਚ ਪਾ ਕੇ ਰੱਖ ਦਿੰਦੀ ਹੈਗੀ। ਤੇ ਵੀ ਹੈ ਨਾ ਖਰਾਬ ਹੋਣ ਦਾ ਨਹੀਂ ਡਰ ਰਹਿੰਦਾ। ਜੇਕਰ ਆਪਾਂ ਕਿਸੇ ਭਾਂਡੇ ਵਗੈਰਾ 'ਚ ਕੱਢ ਕੇ ਰੱਖਦੇ ਆ ਨਾ, ਫਿਰ ਖਰਾਬ ਵਗੈਰਾ ਹੋਣ ਦਾ ਡਰ ਰਹਿੰਦਾ। ਬਾਕੀ ਫਰਿੱਜ ਦੇ ਵਿੱਚ ਆਪਣੇ ਰੱਖੇ ਜਾਂਦੇ ਨੇ ਇਹ ਵਾਲੇ ਜਿਹੜੇ ਬਾਕਸ ਹੁੰਦੇ ਆ। ਚਲੋ ਜੀ, ਆਪਾਂ ਸਵੇਰ ਦੀ ਕਰ ਲਈ ਸਬਜ਼ੀ ਦੀ ਤਿਆਰੀ, ਆਪਣਾ ਜਿਹੜਾ ਕੰਮ ਆਸਾਨ ਹੋ ਗਿਆ ਹੈ ਨਾ। ਤੇ ਇੱਦਾਂ ਹੀ ਹੈ ਨਾ, ਕੰਮ ਆ ਜਿਹੜਾ ਆਪਾਂ ਜੇ ਟਾਈਮ ਨਾਲ ਕਰਦੇ ਹਾਂ ਤਾਂ ਵਧੀਆ ਉਹ ਹੋ ਜਾਂਦਾ। ਤੇ ਲਓ ਜੀ, ਇੱਥੇ ਹੋ ਗਈ ਸਵੇਰ ਵਾਲੀ ਗੁੱਡ ਮਾਰਨਿੰਗ ਤੇ ਚਾਹ ਆਪਣੀ ਬਣ ਚੁੱਕੀ ਆ ਤੇ ਬੱਚੇ ਬਸ ਉੱਠ ਖੜ੍ਹੇ ਸੀ ਆਪਣੇ ਇੱਥੇ। ਤੇ ਬਸ ਮੈਂ ਚਾਹ ਬਣਾ ਕੇ ਬੱਚਿਆਂ ਨੂੰ ਪਾ ਕੇ ਦੇ ਦਾਂਗੇ। ਆ ਜਾਓ ਜੀ, ਤੁਸੀਂ ਵੀ ਪੀ ਲਓ ਸਵੇਰ ਦੀ ਚਾਹ। ਤਕਰੀਬਨ ਆਪਣੀ ਚਾਹ ਨੂੰ ਉਬਾਲਾ ਆ ਗਿਆ, ਆਪਾਂ ਇਹਨਾਂ ਨੂੰ ਕੱਢ ਕੇ ਬਸ ਗਲਾਸਾਂ ਦੇ ਵਿੱਚ ਬੱਚਿਆਂ ਨੂੰ ਪਾ ਕੇ ਦੇ ਦਾਂਗੇ। ਤੇ ਇੱਥੇ ਦੇਖੋ, ਨੂਰ ਤੇ ਉਹਦੇ ਪਾਪਾ ਨਾਲ ਕਰ ਰਹੀ ਆ ਮਸਤੀ। ਸਵੇਰ ਸਵੇਰ ਦਾ ਇਹ ਵਲੌਗ ਆ ਜਿਹੜਾ ਮੈਂ ਸ਼ੂਟ ਕੀਤਾ ਸੀਗਾ, ਕਿਉਂਕਿ ਇਹਨਾਂ ਦੇ ਪਾਪਾ ਸਵੇਰੇ ਜਲਦੀ ਚਲੇ ਜਾਂਦੇ ਆ ਨਾ, ਇਹਨਾਂ ਦੇ ਨਾਲ ਨੂੰ ਚਲੇ ਜਾਂਦੇ। ਕਈ ਵਾਰ ਤਾਂ ਇਹਨਾਂ ਦੇ ਉੱਠਣ ਤੋਂ ਪਹਿਲਾਂ ਵੀ ਚਲੇ ਜਾਂਦੇ ਆ ਤੇ ਸ਼ਾਮ ਨੂੰ ਉਹਨਾਂ ਨੂੰ ਆਉਂਦਿਆਂ ਨੂੰ 9, 10, ਕਈ ਵਾਰ 11 ਵੀ ਵੱਜ ਜਾਂਦੇ ਨੇਗੇ ਆਉਂਦੇ ਕਰਦਿਆਂ ਨੂੰ। ਤੇ ਬੱਚਿਆਂ ਨਾਲ ਟਾਈਮ ਆ ਜਿਹੜਾ ਬਹੁਤ ਘੱਟ ਉਹਨਾਂ ਤੋਂ ਸਪੈਂਡ ਹੁੰਦਾ। ਤੇ ਇੱਥੇ ਇਹੀ ਦੋਨੇ ਜਾਣੇ ਲੱਗੇ ਹੋਏ ਸੀ ਮਸਤੀ ਕਰਨ। ਉਹ ਬਹੁਤ ਮਸਤੀ ਕਰਦੀ ਆਪਦੇ ਪਾਪਾ ਨਾਲ ਮਿਲ ਕੇ ਬਹੁਤ ਜ਼ਿਆਦਾ। ਹੁਣ ਇਹ ਦੂਜੇ ਮੰਜੇ ਤੋਂ ਉੱਠ ਕੇ ਆਈ, ਕਹਿੰਦੇ ਪਾਪਾ ਆਜੋ ਆਪਾਂ ਪੰਜਾ ਲੜਾਈਏ। ਤੇ ਇੱਥੇ ਉਹੀ ਲੱਗੇ ਹੋਏ ਸੀ ਕਰਨ। ਬੱਚਿਆਂ ਨਾਲ ਟਾਈਮ ਸਪੈਂਡ ਸੱਚੀ ਕਰਨਾ ਵੀ ਚਾਹੀਦਾ ਨਾ ਮਾਂ ਪਿਓ ਨੂੰ, ਤੇ ਤਾਂਹੀਓ ਬੱਚੇ ਫਿਰ ਆਪਦੀ ਦਿਲ ਦੀ ਗੱਲ ਹੁੰਦੀ ਸਾਰੇ ਆਪਣੇ ਪੇਰੈਂਟਸ ਨਾਲ ਸ਼ੇਅਰ ਕਰਦੇ ਆ। ਜੇਕਰ ਆਪਾਂ ਹੈ ਨਾ ਉਹਨਾਂ ਨਾਲ ਖੁੱਲ੍ਹ ਕੇ ਹੱਸਾਂ ਖੇਡਾਂਗੇ, ਬੋਲਾਂਗੇ ਹੈ ਨਾ। ਤੇ ਲਓ ਜੀ, ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਸਬਜ਼ੀ ਦੀ ਤਿਆਰੀ ਆਪਾਂ ਨੇ ਰਾਤ ਹੀ ਕਰ ਲਈ ਸੀਗੀ। ਤੇ ਬਸ ਇੱਥੇ ਮੈਂ ਕੜਾਹੀ ਰੱਖਤੀ ਸੀਗੀ ਗਰਮ ਹੋਣ ਵਾਸਤੇ ਤੇ ਫਿਰ ਆਪਾਂ ਇਹਦੇ ਵਿੱਚ ਤੇਲ ਵਗੈਰਾ ਪਾ ਦਾਂਗੇ। ਤੇ ਓਨਾ ਟਾਈਮ ਮੈਂ ਕਿਹਾ ਚਲੋ ਫ੍ਰੀ ਨਹੀਂ ਖੜ੍ਹਦੀ, ਵੀ ਆਪਣੇ ਆਲੂ ਸੀਗੇ ਕੱਟਣ ਵਾਲੇ, ਤੇ ਮੈਂ ਕਿਹਾ ਚਲੋ ਇੱਥੇ ਆਪਾਂ ਆਲੂ ਵਗੈਰਾ ਕੱਟ ਲੈਂਦੇ ਨੇ।
ਤੇ ਲਓ ਜੀ, ਇੱਥੇ ਬਸ ਆਪਾਂ ਨੇ ਤੇਲ ਪਾਤਾ ਗਰਮ ਹੋਣਾ, ਸਰ੍ਹੋਂ ਦੇ ਤੇਲ ਦਾ ਆਪਾਂ ਲਗਾਵਾਂਗੇ ਤੜਕਾ। ਨਾਲ ਨਾਲ ਮੈਂ ਇੱਧਰ ਮੇਰਾ ਕੰਮ ਚੱਲੀ ਜਾ ਰਿਹਾ ਅਤੇ ਉੱਧਰ ਬੱਚੇ ਹੋ ਰਹੇ ਸੀਗੇ ਤਿਆਰ, ਵਿੱਚ ਵਿੱਚ ਮੈਂ ਉਹਨਾਂ ਨੂੰ ਵੀ, ਉਹਨਾਂ ਨਾਲ ਵੀ ਗੱਲਾਂ ਕਰੀ ਜਾ ਰਹੀ ਸੀਗੀ ਇੱਥੇ। ਅਤੇ ਕਿਉਂਕਿ ਇਹ ਜਿਹੜਾ ਟਾਈਮ ਹੁੰਦਾ ਨਾ ਸਵੇਰ ਦਾ, ਤਕਰੀਬਨ ਮੈਨੂੰ ਲੱਗਦਾ ਮੇਰੀਆਂ ਸਾਰੀਆਂ ਭੈਣਾਂ ਦਾ ਟਾਈਮ ਆ ਜਿਹੜਾ ਇੱਦਾਂ ਹੀ ਬਿਜੀ ਰੂਟੀਨ ਹੋਣੀ ਆ, ਹੈ ਨਾ। ਵਲੋਗ ਸ਼ੂਟ ਕਰਨ ਨੂੰ ਵੀ ਮੈਨੂੰ ਬਹੁਤ ਜ਼ਿਆਦਾ ਇੱਥੇ ਮੈਂ ਨਰਵਸ ਜਿਹੀ ਹੋ ਜਾਂਦੀ ਹਾਂ, ਕਿਉਂਕਿ ਇੱਕ ਤਾਂ ਕਾਹਲੀ ਦਾ ਹੁੰਦਾ। ਇੱਥੇ ਪਤਾ ਨਹੀਂ ਇਹਨਾਂ ਦੇ ਪਾਪਾ ਮੈਨੂੰ ਕੀ ਦਿਖਾਉਣ ਆਏ ਸੀਗੇ। ਉਹ ਇੱਦਾਂ ਦੀ ਜਿਹੜੀ ਨਾ ਕਹਿੰਦੇ ਹੁੰਦੇ ਆ ਕਿ ਮੋਟੀਵੇਸ਼ਨਲ ਵੀਡੀਓ ਵਗੈਰਾ ਉਹ ਸੁਣਦੇ ਰਹਿੰਦੇ ਆ ਅਤੇ ਮੈਨੂੰ ਵੀ ਨਾਲ ਨਾਲ ਸੁਣਾਉਂਦੇ ਰਹਿੰਦੇ ਹੈਗੇ। ਤੋ ਇੱਥੇ ਉਹੀ ਮੇਰੇ ਕੋਲ ਲਾ ਕੇ ਰੱਖ ਗਏ ਸੀਗੇ, ਨਾਲ ਨਾਲ ਮੈਂ ਉਹਨੂੰ ਦੇਖ ਰਹੀ ਸੀ, ਸੁਣ ਰਹੀ ਸੀ ਅਤੇ ਨਾਲ ਨਾਲ ਮੈਂ ਆਪਦੀ ਸਬਜ਼ੀ ਕੱਟ ਰਹੀ ਸੀਗੀ। ਇਹਨਾਂ ਦੀ ਸ਼ੁਰੂ ਤੋਂ ਹੀ ਆਦਤ ਆ ਉਹਨਾਂ ਦੀ, ਉਹ ਇਹੋ ਜਿਹੀਆਂ ਚੀਜ਼ਾਂ ਹੀ ਵੱਧ ਦੇਖਦੇ ਸੁਣਦੇ ਰਹਿੰਦੇ ਹੈਗੇ। ਅਤੇ ਲਓ ਜੀ, ਬਸ ਨਾਲ ਨਾਲ ਮੈਂ ਆਪਦੇ ਆਲੂ ਵਗੈਰਾ ਕੱਟ ਲਏ, ਹੁਣ ਆਪਾਂ ਲਗਾ ਦਾਂਗੇ ਸਬਜ਼ੀ ਨੂੰ ਤੜਕਾ। ਅਤੇ ਇਹਨਾਂ ਦੇ ਪਾਪਾ ਜਿਹੜੇ ਫਿਲਮ ਵਗੈਰਾ ਹੁੰਦੇ, ਜਿਵੇਂ ਸੀਰੀਅਲ ਫਿਲਮ ਵਗੈਰਾ, ਉਹਨਾਂ ਨੂੰ ਇਹ ਚੀਜ਼ਾਂ 'ਚ ਥੋੜ੍ਹਾ ਜਿਹਾ ਘੱਟ ਇੰਟਰਸਟ ਆ। ਉਹ ਬਸ ਇੱਦਾਂ ਦੀ ਮੋਟੀਵੇਸ਼ਨਲ ਵੀਡੀਓ ਵਗੈਰਾ ਵੱਧ ਸੁਣ ਕੇ ਰਾਜੀ ਨੇਗੇ। ਅਤੇ ਫਰੀ ਮਾਈਂਡ ਜਿਹਾ ਕਹਿੰਦੇ ਫਰੀ ਮਾਈਂਡ ਜਿਹਾ ਹੋ ਜਾਂਦਾ ਆਪਣਾ, ਜੇ ਕੋਈ ਦਿਮਾਗ 'ਤੇ ਸਟਰੈਸ ਵਗੈਰਾ ਹੁੰਦਾ ਨਾ, ਉਹ ਤੋਂ ਵੀ ਬੰਦਾ ਫਰੀ ਹੋ ਜਾਂਦਾ ਵਾ। ਅਤੇ ਲਓ ਜੀ, ਆਪਣਾ ਤੇਲ ਆਪਣਾ ਉਹ ਕੜ ਗਿਆ ਸੀਗਾ ਅਤੇ ਆਪਣੇ ਪਿਆਜ਼ ਧੋ ਕੇ ਆਪਾਂ ਨੇ ਪਾ ਤੇ ਨੇ ਤੜਕੇ ਦੇ ਲਈ। ਅਤੇ ਨੇ ਆਪਣੇ ਪਿਆਜ਼ ਫਰਾਈ ਹੋਣਗੇ ਅਤੇ ਬਸ ਨਾਲ ਹੀ ਇੱਥੇ ਮੈਂ ਆਟਾ ਵਗੈਰਾ ਵੀ ਨਾਲ ਹੀ ਛਾਣ ਕੇ ਰੱਖ ਲੈਂਦੀ ਹੁੰਦੀ ਹਾਂ। ਛਾਣ ਕੇ ਗੁੰਨ ਲੂੰਗੀ ਇੱਥੇ, ਨਾਲ ਦੀ ਨਾਲ ਹੀ ਟਾਈਮ ਆ ਜਿਹੜਾ ਆਪਣਾ ਹੋ ਜੂਗਾ। ਅਤੇ ਫਿਰ ਬਾਅਦ 'ਚ ਆਪਾਂ ਬੱਚਿਆਂ ਦੇ ਹਾਲੇ ਮੈਂ ਵਾਲ ਵਗੈਰਾ ਇੱਥੇ ਵਾਹੁਣੇ ਸੀ, ਮੈਂ ਕਿਹਾ ਚਲੋ ਬੱਚਿਆਂ ਦੇ ਵਾਲ ਆਪਾਂ ਬਾਅਦ 'ਚ ਵਾਹੁੰਦੇ ਹਾਂ ਕਿ ਪਹਿਲਾਂ ਆਪਣੀ ਸਬਜ਼ੀ ਵਗੈਰਾ ਰੱਖ ਜਾਂਗੇ ਅਤੇ ਆਟਾ ਵਗੈਰਾ ਗੁੰਨ ਕੇ ਰੱਖ ਦਾਂਗੇ। ਬਸ ਇੱਥੇ ਮੈਂ ਲੱਗੀ ਹੋਈ ਸੀ ਮਸਾਲਾ ਵਗੈਰਾ ਪਾਉਣ ਸਬਜ਼ੀ ਦੇ ਵਿੱਚ। ਸਬਜ਼ੀ ਮੈਂ ਇੱਥੇ ਬਣਾਈ ਸੀ ਨਵੇਂ ਤਰੀਕੇ ਨਾਲ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਵੀ ਮੈਂ ਕਿਵੇਂ ਬਣਾਈ ਸੀ ਉਹ। ਅਤੇ ਇਹਨਾਂ ਦੇ ਪਾਪਾ ਨੇ ਕਿਹਾ ਸੀ, ਕਹਿੰਦੇ ਅੱਜ ਇੱਦਾਂ ਸਬਜ਼ੀ ਬਣਾ, ਜਿਹੜੀ ਆਪਣੀ ਹੁੰਦੀ ਆ ਨਾ ਸ਼ਿਮਲਾ ਮਿਰਚ, ਵੈਸੇ ਆਪਾਂ ਕੱਟ ਕੇ ਬਣਾਉਂਦੇ ਹੈਗੇ, ਅੱਜ ਉਹ ਅਸੀਂ ਨੇ ਕੁੰਡੇ ਦੇ ਵਿੱਚ ਕੁੱਟ ਕੇ ਹੈ ਨਾ ਫੇਰ ਬਣਾਈ ਸੀ ਆਲੂ ਦੇ ਵਿੱਚ, ਯਾਨੀ ਕਿ ਮਿਕਸ ਕਰਕੇ ਕੁੰਡੇ ਦੇ ਵਿੱਚ। ਆ ਦੇਖੋ, ਮੈਂ ਕੁੰਡੇ ਦੇ ਵਿੱਚ ਇੱਦਾਂ ਕੁੱਟ ਲਈ ਸੀਗੀ, ਬਹੁਤ ਟੇਸਟੀ ਬਣੀ ਸੀ ਸਬਜ਼ੀ ਇਹ। ਮੇਰੇ ਤੋਂ ਨਾ ਬਣੀ ਹੋਈ ਸਬਜ਼ੀ ਦੀ ਵੀਡੀਓ ਨਹੀਂ ਲਈ ਗਈ, ਕਿਉਂਕਿ ਬੱਚਿਆਂ ਦਾ ਟਾਈਮ ਹੋਇਆ ਪਿਆ, ਛੇਤੀ ਛੇਤੀ ਇੱਦਾਂ ਸੀ ਉਹਨਾਂ ਦੇ ਟਿਫਨ 'ਚ ਪਾਈਏ, ਇਹਨਾਂ ਦੀ ਪਾਪਾ ਦੀ ਰੋਟੀ ਪੈਕ ਕਰੀਏ। ਤੁਸੀਂ ਵੀ ਜ਼ਰੂਰ ਇੱਦਾਂ ਦੀ ਜਿਹੜੀ ਸਬਜ਼ੀ ਹੈਗਾ, ਇਹ ਤਰੀਕਾ ਤੁਸੀਂ ਵੀ ਥੋੜ੍ਹੀ ਜਿਹੀ ਭਾਵੇਂ ਬਣਾ ਕੇ ਦੇਖਿਓ ਅਤੇ ਜ਼ਰੂਰ ਕੋਸ਼ਿਸ਼ ਕਰਿਓ, ਜ਼ਰੂਰ ਖਾ ਕੇ ਦੇਖਿਓ, ਬਹੁਤ ਸੱਚੀ ਟੇਸਟੀ ਬਣੀ ਸੀਗੀ ਸਬਜ਼ੀ ਇਹ। ਅਤੇ ਸਬਜ਼ੀ ਆਪਣੀ ਬਣਨੀ ਰੱਖਤੀ ਮੈਂ ਨਾਲ ਦੀ ਨਾਲ, ਬਸ ਮੈਂ ਇੱਥੇ ਆਟਾ ਗੁੰਨ ਲੂੰਗੀ। ਅਤੇ ਅੱਜ ਮੈਂ ਨਾ ਥੋੜ੍ਹਾ ਜਿਹਾ ਉੱਠਣ ਨੂੰ ਵੀ ਲੇਟ ਹੋ ਗਈ, ਕਿਉਂਕਿ ਰਾਤ ਹਨੇਰਾ ਹੋ ਗਿਆ ਸੀ। ਇਹਨਾਂ ਦੇ ਪਾਪਾ ਆਏ ਸੀ ਤਕਰੀਬਨ ਮੈਨੂੰ ਲੱਗਦਾ 11:30 ਵਜੇ। ਬਸ ਉਸ ਤੋਂ ਬਾਅਦ ਨਹਾਏ ਉਹ, ਰੋਟੀ ਵਗੈਰਾ ਖਾਧੀ ਅਤੇ ਮੈਂ ਕਿਚਨ ਦਾ ਆਪਦਾ ਜਿਹੜੇ ਬਰਤਨ ਹੁੰਦੇ ਆ ਆਪਣੇ ਉਹ ਸਾਫ਼ ਕਰੇ ਅਤੇ 12 ਵਾਂਗੂ ਵੱਜ ਗਏ ਸੀਗੇ। ਅਤੇ ਤਾਂ ਕਰਕੇ ਨਾ ਸਵੇਰੇ ਥੋੜ੍ਹਾ ਜਿਹਾ ਲੇਟ ਹੋ ਗਏ, ਕਿਉਂਕਿ ਜਿੰਨਾ ਚਿਰ ਆਉਂਦੇ ਨਹੀਂ ਉਨਾ ਚਿਰ ਅਤੇ ਆਪ ਨੂੰ ਨੀਂਦ ਵੀ ਨਹੀਂ ਆਉਂਦੀ ਹੈਗੀ ਅਤੇ ਬਾਕੀ ਫਿਰ ਨਾ ਸੋਇਆ ਜਾਂਦਾ, ਨਾ ਫਿਰ ਬੱਚੇ ਸੌਂਦੇ ਆ। ਬੱਚੇ ਵੀ ਨਾਲ ਹੀ ਸੁੱਤੇ ਸੀ ਇੱਥੇ ਮੇਰੇ।
ਤੇ ਲਓ ਜੀ, ਸਾਰੇ ਘਰ ਦੇ ਕੰਮ ਖਤਮ ਕਰਕੇ ਇੱਥੇ ਮੈਂ ਖਾਧੀ ਸੀ ਰੋਟੀ। ਮੇਰੀ ਰੋਟੀ ਵਾਲੇ ਸੀਗੇ ਇਹ ਭਾਂਡੇ, ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਇਹ ਵੀ ਚੱਕ ਦਈਏ। ਇੱਥੇ ਮੈਂ ਸਾਰਾ ਕੰਮ ਤਕਰੀਬਨ ਸਾਰਾ ਖਤਮ ਕਰ ਲਿਆ ਸੀਗਾ ਤੇ ਬਸ ਮੇਰਾ ਇਕੱਲਾ ਪੋਚਾ ਰਹਿੰਦਾ ਸੀਗਾ। ਝਾੜੂ ਵਗੈਰਾ ਮੈਂ ਲਗਾ ਤਾ ਸੀ, ਬਰਤਨ ਵੀ ਮੈਂ ਸਾਫ਼ ਕਰਤੇ ਸੀ ਤੇ ਮੈਂ ਝਾੜੂ ਵਗੈਰਾ ਲਗਾ ਕੇ ਫਿਰ ਮੈਂ ਬਰਤਨ ਸਾਫ਼ ਕਰਦੀ ਹੁੰਦੀ ਹਾਂ, ਕਿਉਂਕਿ ਨਾ ਜਿਹੜੇ ਇਹ ਛਿੱਟੇ ਜਿਹੇ ਨੇ ਟੈਪ ਦੇ ਵੀ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਹੈਗੇ। ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਪੋਚਾ ਲਗਾਉਣ। ਅੱਜ ਮੈਂ ਝਾੜੂ ਵਗੈਰਾ ਨਹੀਂ ਦਿਖਾਇਆ, ਮੈਂ ਛੋਟੀ ਛੋਟੀਆਂ ਜਿਹੀਆਂ ਕਲਿੱਪਾਂ ਲੈ ਕੇ ਬਸ ਜਿਹੜਾ ਕੰਮ ਨਹੀਂ ਪਹਿਲਾਂ ਵਾਲੀ ਵੀਡੀਓ 'ਚ ਦਿਖਾਇਆ ਹੋਊਗਾ, ਰੋਜ਼ ਰੋਜ਼ ਦੇਖ ਕੇ ਤੁਸੀਂ ਵੀ ਉਹ ਹੋ ਜਾਓਗੇ। ਤਕਰੀਬਨ ਇਹ ਰੂਟੀਨ ਮੇਰੀਆਂ ਸਾਰੀਆਂ ਭੈਣਾਂ ਦੀ ਇਹੀ ਹੈ, ਇਹ ਨਹੀਂ ਹੈਗਾ ਵੀ ਮੈਂ ਕੁਛ ਅਲੱਗ ਕਰ ਰਹੀ ਹਾਂ। ਤੇ ਬਸ ਇਹ ਮੇਰੀ ਰੂਟੀਨ ਆ ਡੇਲੀ ਦੀ ਵੀ ਆਪਾਂ ਕੀ ਕੀ ਕੰਮ ਕਰਦੇ ਹਾਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ। ਜ਼ਰੂਰ ਤੁਸੀਂ ਸਾਰੇ ਜਾਣੇ ਮੇਰੀ ਵੀਡੀਓ ਨੂੰ ਜ਼ਰੂਰ ਸਾਰੇ ਜਾਣੇ ਸਪੋਰਟ ਕਰੋ। ਤੇ ਜਿਹੜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਅੱਗੇ ਵੀ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਓ, ਆਪਣੇ ਨੂੰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਮੈਂ ਨਾ ਇਹ ਪੋਚਾ ਵਾਈਪਰ 'ਤੇ ਇੱਦਾਂ ਰੱਖ ਕੇ ਲਗਾਉਂਦੀ ਹਾਂ, ਮੈਨੂੰ ਬਹੁਤ ਔਖਾ ਵੀ ਲੱਗ ਰਿਹਾ ਸੀ। ਤੇ ਹੁਣ ਮੈਂ ਇਹੀ ਸੋਚੀ ਜਾਂਦੀ ਸੀ ਪੋਚਾ ਲਗਾਉਂਦੀ ਲਗਾਉਂਦੀ, ਮੈਂ ਕਹਿੰਦਾ ਜਿਸ ਦਿਨ ਸ਼ਹਿਰ ਗਏ ਵੀ ਨਾ ਮੋਪ ਜ਼ਰੂਰ ਲੈ ਕੇ ਆਉਂਗੀ, ਮੋਪ ਨਾਲ ਨਾ ਪੋਚਾ ਲਗਾਉਣਾ ਬਹੁਤ ਸੌਖਾ ਹੁੰਦਾ। ਜਿਵੇਂ ਇਹ ਮੈਂ ਵਾਈਪਰ 'ਤੇ ਨਾ ਵੀ ਕੱਪੜਾ ਰੱਖ ਕੇ ਲਗਾਉਂਦੀ ਹਾਂ ਤਾਂ ਕਈ ਵਾਰ ਵਿੱਚੋਂ ਨਿਕਲ ਜਾਂਦਾ, ਤਾਂ ਬਹੁਤ ਔਖਾ ਹੋ ਰਿਹਾ ਸੀ ਇੱਥੇ, ਮੈਨੂੰ ਮੁਸ਼ਕਿਲ ਹੋ ਰਿਹਾ ਸੀਗਾ। ਤੇ ਕਈ ਵਾਰ ਤਾਂ ਮੈਂ ਹੱਥ ਨਾਲ ਵੀ ਲਗਾ ਦਿੰਦੀ ਹਾਂ, ਪਰ ਹੱਥ ਨਾਲ ਬਹੁਤ ਵੀ ਉਹ ਹੁੰਦਾ ਹੈ ਨਾ, ਸਹੀ ਨਹੀਂ ਲੱਗਦਾ ਹੈਗਾ ਮੇਰੇ ਤੋਂ। ਮੈਂ ਤੁਹਾਨੂੰ ਕਿ ਉਹ ਕਰਾਂ, ਮੇਰੇ ਤੋਂ ਸਹੀ ਨਹੀਂ ਲੱਗਦਾ ਹੈਗਾ। ਤੇ ਤਾਂ ਕਰਕੇ ਬਸ ਮੈਂ ਵਾਈਪਰ 'ਤੇ ਰੱਖ ਕੇ ਲਗਾ ਦਿੰਦੀ ਹੁੰਦੀ ਹਾਂ। ਤੇ ਇੱਥੇ ਬਸ ਮੈਂ ਆ ਗਈ ਸੀ ਰੂਮ ਦੇ ਵਿੱਚ। ਤੇ ਰੂਮ 'ਚ ਜ਼ਿਆਦਾ ਜਗ੍ਹਾ ਤਾਂ ਆਪਣੇ ਨਹੀਂ ਹੈਗੀ, ਬਸ ਥੋੜ੍ਹਾ ਜਿਹਾ ਬੈੱਡਾਂ ਦੇ ਆਲੇ ਦੁਆਲੇ ਜਾਂ ਫਿਰ ਉੱਧਰਲੀ ਸਾਈਡ ਆ ਗਈ ਜਿਹੜੀ ਆਪਣੀ ਜਗ੍ਹਾ ਹੈਗੀ ਆ। ਤੇ ਕੱਲ੍ਹ ਮੇਰੇ ਤੋਂ ਪੋਚਾ ਨਹੀਂ ਸੀ ਲੱਗਿਆ ਹੈਗਾ, ਮੈਂ ਪਰਸੋਂ, ਹਾਂਜੀ ਪਰਸੋਂ ਲਗਾਇਆ ਸੀ, ਕੱਲ੍ਹ ਮੇਰੇ ਤੋਂ ਪੋਚਾ ਨਹੀਂ ਸੀ ਲੱਗਿਆ। ਤੇ ਤਾਂ ਕਰਕੇ ਅੱਜ ਮੈਂ ਕਿਹਾ ਪਹਿਲਾਂ ਪੋਚਾ ਲਗਾ ਦਾਂ। ਲਓ ਜੀ, ਇਸ ਤੋਂ ਬਾਅਦ ਆਪਾਂ ਆ ਗਏ ਸੀ ਸਿੱਧਾ ਕੱਪੜੇ ਧੋਣ ਲੱਗ ਗਈ ਸੀ। ਇੱਥੇ ਮੈਂ ਕੱਪੜੇ ਪਾ ਰੱਖੇ ਸੁਬਾਹ ਦੇ ਮਸ਼ੀਨ 'ਚ, ਕੁਛ ਤਾਂ ਮੈਂ ਪਾ ਕੇ ਉਤਾਰ ਵੀ ਦਿੱਤੇ ਸੀ ਦੋ ਵਾਰੀ ਪਹਿਲਾਂ। ਕੱਪੜੇ ਮੈਂ ਨਾਲ ਨਾਲ ਸੁਬਾਹ ਦੀ ਲੱਗੀ ਹੋਈ ਸੀਗੀ ਧੋਣ, ਨਾਲ ਨਾਲ ਵਿੱਚ ਦੀ ਮੈਂ ਹੋਰ ਕੰਮ ਕਰ ਰਹੀ ਸੀ ਤੇ ਨਾਲ ਨਾਲ ਮੈਂ ਆਪਦੇ ਕੱਪੜੇ ਧੋ ਰਹੀ ਸੀ। ਇਹ ਸੀਗੇ ਐਂਡ 'ਤੇ ਆਏ ਸੀ ਕੱਪੜੇ ਜਿਹੜੇ ਮੈਂ ਪਾਏ ਸੀ, ਇਹਨਾਂ ਸਾਰੇ ਇਕੱਠੇ ਸੀਗੇ, ਇਹਨਾਂ ਦੇ ਪਾਪਾ ਦੇ ਕੱਪੜੇ ਸੀ, ਕੰਮ ਵਾਲੇ ਹੁੰਦੇ ਨੇ ਜਿਹੜੇ। ਤੇ ਕੰਮ ਵਾਲੇ ਇੱਦਾਂ ਹੈ ਨਾ ਵੀ ਜਦੋਂ ਇਹ ਇਕੱਠੇ ਪਾਉਣੇ ਪੈਂਦੇ ਆ ਨਾ, ਕਿਉਂਕਿ ਜੇ ਦੂਜੇ ਬੱਚਿਆਂ ਦੇ ਕੱਪੜਿਆਂ ਨਾਲ ਪਾਉਂਦੇ ਆ ਤਾਂ ਸਹੀ ਨਹੀਂ ਉਹ ਹੁੰਦੇ, ਕਿਉਂਕਿ ਇਹ ਕੱਪੜੇ ਨਾ ਜ਼ਿਆਦਾ ਕਾਲਸ ਵਗੈਰਾ ਵਾਲੇ ਹੁੰਦੇ ਨੇ। ਫਿਰ ਮੈਂ ਇਹਨਾਂ ਨੂੰ ਇਕੱਠਿਆਂ ਨੂੰ ਪਾ ਕੇ ਤੇ ਬਾਅਦ 'ਚ ਆਪਦੇ ਹੱਥ ਨਾਲ ਧੋ ਦਿੰਦੀ ਹੈਗੀ, ਹੱਥ ਨਾਲ ਬੁਰਸ਼ ਵਗੈਰਾ ਲਗਾ ਕੇ ਐਨ ਵਧੀਆ ਨਿੱਖਰ ਜਾਂਦੇ ਨੇਗੇ। ਤੇ ਵੈਸੇ ਹੱਥ ਨਾਲ ਕੱਪੜੇ ਧੋਣੇ ਵਧੀਆ ਵੀ ਲੱਗਦੇ ਨੇਗੇ ਹੈ ਨਾ, ਬਸ ਆਪਾਂ ਥੋੜ੍ਹੀ ਜਿਹੀ ਟਾਈਮ ਦੀ ਬੱਚਤ ਕਰ ਲੈਂਦੇ ਹਾਂ, ਜਿਵੇਂ ਕਿ ਹੈ ਨਾ ਵੀ ਆਪਾਂ ਮਸ਼ੀਨ 'ਚ ਪਾਏ ਕੱਪੜੇ ਤੇ ਆਪਾਂ ਨਾਲ ਦੀ ਨਾਲ ਹੋਰ ਕੰਮ ਕਰ ਲਿਆ। ਪਰ ਜਿਹੜਾ ਸੱਚੀ ਹੱਥਾਂ ਨਾਲ ਕੱਪੜੇ ਧੋਣ ਦਾ ਮਜ਼ਾ ਗਾ, ਉਹ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਹੱਥ ਨਾਲ ਕੱਪੜੇ ਧੋਂਦੇ ਹਾਂ, ਆਪਣੇ ਇੱਕ ਕੰਮ ਦੋ ਕਾਜ ਹੋ ਜਾਂਦੇ ਨੇਗੇ ਹੈ ਨਾ।
ਤੇ ਕਿਉਂਕਿ ਜਿਵੇਂ ਆਪਣੇ ਨਾਲ ਨਾਲ ਆਪਣੇ ਹੱਥ ਪੈਰ ਸਰੀਰ ਵੀ ਆਪਣਾ ਚੱਲਦਾ ਰਹਿੰਦਾ। ਦੇਖੋ ਜਿਵੇਂ ਵਰਜਿਸ਼ ਹੋ ਰਹੀ ਹੈ ਨਾ, ਤੇ ਨਾਲ ਨਾਲ ਆਪਣੇ ਕੱਪੜੇ ਵੀ ਧੋਤੇ ਜਾਂਦੇ ਆ। ਤੇ ਬਾਕੀ ਜਿਹੜਾ ਪਸੀਨਾ ਵਗੈਰਾ ਆਉਂਦਾ ਜਿਵੇਂ ਹੈ ਨਾ, ਉਹ ਵੀ ਆਪਣੇ ਲਈ ਫਾਇਦੇਮੰਦ ਹੈਗਾ ਹੈ ਨਾ। ਵੀ ਪਸੀਨਾ ਆਉਣਾ ਵੀ ਜ਼ਰੂਰੀ ਹੈਗਾ ਹੈ ਨਾ, ਜਿਵੇਂ ਆਪਣੇ ਬਾਹਾਂ ਦੀ, ਆਪਣੇ ਹੱਥਾਂ ਪੈਰਾਂ ਦੀ ਕਸਰਤ ਹੁੰਦੀ ਹੈਗੀ। ਤੇ ਅੱਗੇ ਸਾਰੀਆਂ ਆਪਣੀਆਂ ਮਾਵਾਂ ਹੈ ਨਾ, ਆਪਣੇ ਜਿਹੜੇ ਵੱਡੇ ਬਜ਼ੁਰਗ ਸੀ, ਹੱਥਾਂ ਨਾਲ ਹੀ ਕੱਪੜੇ ਧੋਂਦੇ ਸੀ ਤੇ ਉਹਨਾਂ ਦੀ ਸਿਹਤ ਵੀ ਤੁਸੀਂ ਦੇਖੋ ਕਿੰਨੀ ਵਧੀਆ ਪਈ ਸੀ। ਤੇ ਹੁਣ ਤਾਂ ਹੱਡ ਗੋਡੇ ਤਕਰੀਬਨ ਹਰ ਇੱਕ ਦੇ ਦੁਖਦੇ ਨੇ, ਢੂਹੀ, ਹੱਡ ਗੋਡੇ, ਕੀ ਕਹਿੰਦੇ ਗੋਡੇ ਵਗੈਰਾ ਹੈ ਨਾ, ਹਰ ਇੱਕ ਦੇ ਦੁਖਦੇ ਨੇ। ਤਾਂ ਹੀ ਨੇ ਨਾ ਜਦੋਂ ਆਪਾਂ ਆਪਣੇ ਹੱਥਾਂ ਪੈਰਾਂ ਨਾਲ ਨਹੀਂ ਕਰਦੇ, ਮੈਨੂੰ ਵੀ ਖੁਦ ਔਖਾ ਲੱਗਦਾ ਇਹ ਚੀਜ਼, ਮੈਂ ਨਹੀਂ ਉਹ ਕਰਦੀ ਵੀ ਮੈਂ ਹੱਥਾਂ ਨਾਲ ਧੋਂਦੀ ਹਾਂ, ਮੈਂ ਬਹੁਤ ਘੱਟ ਧੋਂਦੀ ਹਾਂ। ਬਸ ਜਿਵੇਂ ਇਹਨਾਂ ਦੇ ਪਾਪਾ ਦੇ ਕੱਪੜੇ ਹੋਏ, ਉਹ ਮੈਂ ਜ਼ਰੂਰ ਵੀ ਮਸ਼ੀਨ 'ਚ ਇੱਕ ਵਾਰੀ ਕੱਢ ਦਿਆਂਗੇ ਤੇ ਬਾਅਦ 'ਚ ਆਪਾਂ ਹੱਥਾਂ ਨਾਲ ਵੀ ਬੁਰਸ਼ ਵਗੈਰਾ ਲਗਾਉਣਾ ਪੈਂਦਾ ਉਹਨਾਂ ਨੂੰ, ਵੀ ਨਿੱਖਰਦੇ ਨਹੀਂ ਹੈਗੇ ਇਕੱਲੀ ਮਸ਼ੀਨ 'ਚ ਉਹ। ਤੇ ਜਾਂ ਫਿਰ ਜਿਸ ਦਿਨ ਥੋੜ੍ਹੇ ਕੱਪੜੇ ਹੋਣ, ਬਸ ਇੱਕ ਦੋ ਸੂਟ ਹੋਣ ਵੀ ਚੱਲ ਉਹ ਆਪਾਂ ਜਲਦੀ 'ਚ ਮਸ਼ੀਨ ਨਾਲ, ਇਹਦੇ ਹੱਥਾਂ ਨਾਲ ਧੋ ਦਿੰਦੇ ਹਾਂ, ਮਸ਼ੀਨ 'ਚ ਨਹੀਂ ਪਾਉਂਦੇ। ਤੇ ਬਾਕੀ ਬੱਚਿਆਂ ਦੀ ਯੂਨੀਫਾਰਮ ਵਗੈਰਾ ਹੱਥਾਂ ਨਾਲ ਹੀ ਧੋ ਦਿੰਦੇ ਹੈਗੇ। ਤੇ ਬਸ ਇੱਥੇ ਬਸ ਮੇਰੇ ਕੱਪੜੇ ਧੋਤੇ ਗਏ ਸੀ, ਉਸ ਤੋਂ ਬਾਅਦ ਆਪਾਂ ਪਾਵਾਂਗੇ ਸੁੱਕਣੇ। ਤੇ ਕੱਪੜੇ ਅੱਜ ਸੱਚੀ ਬਹੁਤ ਜ਼ਿਆਦਾ ਹੋਏ ਪਏ ਸੀ, ਤੈਹਾਂ ਵੀ ਨਾ ਇੰਨੇ ਲਗਾਉਣ ਵਾਲੇ ਹੋਏ ਪਏ ਸੀ, ਜਿਹੜੇ ਤੈਹਾਂ ਲਗਾਈਆਂ ਸੀਗੀਆਂ ਕੱਪੜਿਆਂ ਦੀਆਂ। ਤੇ ਤਕਰੀਬਨ ਮੈਨੂੰ ਘੰਟੇ ਵਾਂਗੂ ਲੱਗ ਗਿਆ, ਕਿਉਂਕਿ ਨਾ ਕੱਪੜੇ ਕੱਲ੍ਹ ਸ਼ਾਮ ਵੀ ਧੋਤੇ ਸੀਗੇ ਮੈਂ ਤੇ ਅੱਜ ਵੀ ਮੈਂ ਸੁਬਾਹ ਦੀ ਲੱਗੀ ਹੋਈ ਸੀ ਕੱਪੜੇ ਧੋਣ ਬੱਚਿਆਂ ਦੇ। ਗਰਮੀ ਦਾ ਕਰਕੇ ਨਾ ਬੱਚਿਆਂ ਦੇ ਕੱਪੜੇ ਜ਼ਿਆਦਾ ਹੋ ਜਾਂਦੇ ਆ, ਕਿਉਂਕਿ ਜੇ ਸਕੂਲੋਂ ਵੀ ਆ ਕੇ ਲਾਹੁੰਦੇ ਆ ਬੱਚੇ ਤੇ ਫਿਰ ਰਾਤ ਨੂੰ ਨਹਾਉਂਦੇ ਆ, ਫਿਰ ਰਾਤ ਨੂੰ ਹੋਰ ਪਾ ਲੈਂਦੇ ਆ ਹੈ ਨਾ। ਸੁਬਾਹ ਸਕੂਲ ਜਾਣ ਲੱਗੇ ਫਿਰ ਯੂਨੀਫਾਰਮ ਪਾ ਜਾਂਦੇ, ਫਿਰ ਉਹ ਹੋ ਜਾਂਦੇ ਨੇ। ਤੇ ਬਾਕੀ ਇਹਨਾਂ ਦੇ ਪਾਪਾ ਜਦੋਂ ਇੱਕ ਵਾਰੀ ਕੱਪੜੇ ਪਾ ਲਏ, ਫਿਰ ਉਹ ਦੁਬਾਰੇ ਪਾਉਣ ਨੂੰ ਜੀਅ ਵੀ ਨਹੀਂ ਕਰਦਾ, ਫਿਰ ਉਹ ਧੋਣੇ ਹੀ ਪੈਂਦੇ ਹੈਗੇ। ਲਓ ਜੀ, ਬਸ ਮੇਰੇ ਕੱਪੜੇ ਧੋਤੇ ਗਏ, ਹੁਣ ਆਪਾਂ ਪਾ ਦਾਂਗੇ ਇਹਨਾਂ ਨੂੰ ਡਰੈਰ ਦੇ ਵਿੱਚ। ਤੇ ਕੇਰਾਂ ਮੈਂ ਨਿਚੋੜ ਕੇ ਬਸ ਬਾਅਦ 'ਚ ਜਿਹੜਾ ਪਾਣੀ ਆ ਦੁਬਾਰੇ ਪਾ ਦੂੰ, ਕਿਉਂਕਿ ਡਰੈਰ ਦੇ ਵਿੱਚ ਆਪਾਂ ਪਾਣੀ ਲਾ ਦਿੰਦੇ ਹਾਂ, ਸਾਰੀ ਜਿਹੜੀ ਸਰਫ ਵਗੈਰਾ ਆਪਣੇ ਤੋਂ ਹੱਥ ਨਾਲ ਨਹੀਂ ਨਿਕਲਦੀ ਹੈਗੀ ਤੇ ਉਹ ਇੱਦਾਂ ਨਿਕਲ ਜਾਂਦੀ ਹੈਗੀ। ਇੱਥੇ ਮੈਂ ਪਾਤੇ ਸੀ ਥੋੜ੍ਹੇ ਜਿਹੇ ਕੱਪੜੇ, ਮੇਰੇ ਕੋਲ ਅੱਡ ਰਹਿ ਗਏ ਸੀਗੇ, ਮੇਰੇ ਦੁਪੱਟੇ ਵਗੈਰਾ ਸੀਗੇ, ਤੇ ਉਹ ਮੈਂ ਦੁਬਾਰੇ ਬਸ ਮਸ਼ੀਨ 'ਚ ਪਾ ਦੂੰਗੀ। ਤੇ ਇਹ ਕੱਪੜੇ ਮੈਂ ਆਪਾਂ ਕੱਢ ਕੇ ਪਾ ਆਵਾਂਗੇ ਸੁੱਕਣੇ। ਤੇ ਲਓ ਜੀ, ਜਿੰਨਾ ਚਿਰ ਟਾਈਮ ਆਪਣੇ ਉਹ ਕੱਪੜੇ ਆ ਦੇਖੋ, ਇੰਨੇ ਨਾ ਮੰਜੇ ਜਿਹੜੇ ਕੱਪੜੇ ਨੇ ਮੈਂ ਸੁਬਾਹ ਦੇ ਲੱਗੀ ਹੋਈ ਸੀਗੀ ਧੋਣ ਇਹ ਕੱਪੜੇ, ਤੇ ਜਿੰਨੇ ਕੁ ਮੈਂ ਸੁੱਕਣੇ ਪਾ ਦਿੰਦੀ ਸੀ, ਓਨੇ ਕੁ ਮੈਂ ਲਾਹ ਲੈਂਦੀ ਸੀਗੀ। ਤੇ ਫਿਰ ਮੈਂ ਅੰਦਰ ਵੀ ਕੱਪੜੇ ਜਿਹੜੇ ਹੈਗੇ ਨੇ ਤੈਅ ਵਾਸਤੇ ਰੱਖਤੇ ਸੀਗੇ ਪਹਿਲਾਂ ਵੀ, ਤੇ ਉਹਨਾਂ ਦੀ ਤੈਅ ਮੈਂ ਲਗਾਤੀ ਸੀ ਨਾਲ ਦੀ ਨਾਲ ਆਪਦਾ ਕੰਮ ਕਰਕੇ। ਇੱਥੇ ਤਕਰੀਬਨ ਮੈਨੂੰ ਵੱਜ ਗਏ ਸੀ ਦੁਪਹਿਰ ਦੇ 12 ਦਾ ਟਾਈਮ ਹੋਇਆ ਪਿਆ ਸੀ। ਧੁੱਪ ਦੇਖੋ ਸੱਚੀ ਇੰਨੀ ਤਿੱਖੀ ਹੋਈ ਪਈ ਆ, ਬਹੁਤ ਜ਼ਿਆਦਾ ਧੁੱਪ ਹੋ ਰਹੀ, ਗਰਮੀ ਵੀ ਸੱਚੀ ਬਹੁਤ ਜ਼ਿਆਦਾ ਸੀ। ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਨੇ ਆਪਾਂ ਖਤਮ ਕਰ ਲਈਏ, ਕੱਪੜੇ ਵਗੈਰਾ ਮੇਰੇ ਧੋਤੇ ਜਾਣ, ਵੀ ਫਿਰ ਚਲੋ ਤੈਹਾਂ ਲਗਾ ਕੇ ਇਹਨਾਂ ਨੂੰ ਸਾਂਭਿਆ ਜਾਊਗਾ ਹੈ ਨਾ। ਤੇ ਬਸ ਇਸ ਤੋਂ ਬਾਅਦ ਨਹਾ ਕੇ ਆਪਾਂ ਕਰਾਂਗੇ ਹੋਰ ਕੋਈ ਕੰਮ। ਤੇ ਚਲੋ ਜੀ, ਆਪਾਂ ਨੇ ਪਾਤੇ ਕੱਪੜੇ ਸੁੱਕਣੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਵੀ ਕਰ ਲਿਓ।